ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭਲੂਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਦੋ ਤੋਹਫੇ ਲੈ ਕੇ ਆਂਦੇ ਤੁਹਾਡੇ ਵਾਸਤੇ। ਜਾਤ ਬਰੀਡ ਦੇ ਪੱਖ ਤੋਂ ਵੀਰੇ ਅੰਤ ਕੋਈ ਨਹੀਂ, ਗੱਭਣ ਆ, ਸਮਾਂ ਹਜੇ ਲੈਂਦੇ ਆ। ਡਿਟੇਲ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਈ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਇਕੱਤੀ ਅਠਾਨਵੇਂ ਸੱਤ ਤੇਰਾਂ।
ਠੀਕ ਹੈ ਵੀਰੇ, ਦੋ ਨਗ ਹੈ ਜੀ।
ਹਾਂਜੀ ਬਈ।
ਇਧਰੋਂ ਚਿੱਟੀ ਵੈੜ ਤੋਂ ਸ਼ੁਰੂ ਕਰਦੇ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਸੂਆ ਬਈ ਪਹਿਲਾ, ਦੋਂਦੇ ਦੰਦ ਚੱਕੇ ਆ ਜੀ।
ਗਾਰੰਟੀ ਹੈ ਜੀ ਦੰਦਾਂ ਦੀ?
ਬਈ ਦੰਦ ਵਿਖਾਈ ਦਿੰਨੇ ਆਪਣਾ ਕਿਹੜਾ ਇੱਥੇ।
ਆਪਾਂ ਚੈੱਕ ਹੀ ਕਰਾ ਦਿੰਨੇ ਆ, ਬੱਚਾ ਹੀ ਹੈ ਜੀ ਹਜੇ। ਲਓ ਜੀ, ਕਰੋ ਚੈੱਕ, ਥੋੜਾ ਜਿਹਾ
ਸਾਡਾ ਇੱਕ ਮਿੰਟ ਵਿਖਾਉਂਦੇ, ਚੱਜ ਨਾਲ ਵਿਖਾ ਦਿੰਦੇ। ਲਓ ਜੀ।
ਧਿਆਨ ਨਾਲ ਕਰ ਲਓ ਚੈੱਕ, ਪ੍ਰੋਪਰ ਹੋਈ ਨਹੀਂ ਹਜੇ ਦੋਂਦੀ, ਹਜੇ ਸਟਾਰਟ ਹੀ ਕੀਤੇ ਆ।
ਹਾਂ, ਚੱਕੀ।
ਠੀਕ ਹੈ ਵੀਰੇ, ਆਪ ਕਿਹੜੇ ਸੀਮਨ ਦੀ ਆ ਇਹ?
ਇਹ ਬਈ ਸਨੋਮੈਨ ਦੀ ਆਪ।
ਠੀਕ ਆ, ਤੇ ਲੱਗਿਆ ਕਿਹੜਾ ਅੱਗੇ, ਉਹਦਾ ਰਿਕਾਰਡ ਹੈਗਾ ਜੀ?
ਉਹ ਜੈਕ ਲੱਗਿਆ ਬਈ A B S ਦਾ।
Jack A B S ਦਾ ਜੀ।
ਹਾਂ।
ਠੀਕ ਹੈ ਵੀਰੇ, ਕਿੰਨਾ ਪਾਜੂ ਪਹਿਲੇ ਸੂਏ ਦੁੱਧ ਗਰਮ ਵਾਲੀ?
ਪਹਿਲੇ ਸੂਏ ਦੁੱਧ ਬਈ ਚਾਹੀਦਾ ਚੌਵੀ ਪੱਚੀ ਕਿਲੋ ਵੱਛੀ ਨੂੰ।
ਹੱਕ ਆ, ਬਰੀਡ ਬਹੁਤ ਹੈ।
ਬਰੀਡ ਬਹੁਤ ਆ, ਫੇਸ ਕੁਆਲਿਟੀ, ਚਮਕ ਦਮਕ ਸਾਰੇ।
ਠੀਕ ਆ, ਸਮਾਂ ਕਿੰਨਾ ਕੁ ਲੈਂਦੀ ਹੈ ਹਜੇ?
ਸਮਾਂ ਬਈ ਆ ਪੰਜ ਸੱਤ ਦਿਨ ਲੈ ਜੂ।
ਹਜੇ ਡੇਟ ਮੁਤਾਬਕ।
ਹਾਂ ਹਾਂ, ਉਹ ਬਈ ਜੇ ਜੀ ਲਾਏ ਤੇ ਆਪਣੇ ਵੀ ਲੈਂਦੇ, ਕਈ ਵਾਰ ਦੋ ਦਿਨ ਵੱਧ ਵੀ ਲੈ ਸਕਦੀ ਸੀ, ਇੱਕ ਦਿਨ ਘੱਟ ਵੀ ਲੈ ਸਕਦੀ ਆ।
ਠੀਕ ਆ, ਠੀਕ ਆ ਜੀ। ਲਓ ਜੀ, ਕੁਆਲਿਟੀ ਕਰ ਲਓ ਚੈੱਕ ਜੀ।
ਕੁਆਲਿਟੀ ਵੇਖ ਲਾ, ਹਾਈਟ ਹੁਈਟ ਵੇਖ ਲਾ ਕਿੱਡੀ ਆ, ਉਹ ਵੱਡੀਆਂ ਗਾਈਆਂ ਚ ਰਲਦੀ।
ਹਾਈਟ ਕਿਉਂਕਿ ਹਜੇ ਹੈ ਵੀ ਵੀਰੇ ਬੱਚਾ ਹੀ, ਹੋਰ ਹਾਈਟ ਕਰੂਗੀ। ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ, ਸੋਹਣਾ ਬੋਡੀ ਸਟਰਕਚਰ ਆ ਜੀ।
ਹਜੇ ਵੇ ਝੋਲ ਵੇਖ ਨਹੀਂ ਛੱਡੀ, ਹਜੇ ਭਰ ਨਹੀਂ ਲੱਗੀ, ਥਣ ਵੇਲਾ ਖਾਲੀ।
ਸਹੀ ਗੱਲ ਆ ਜੀ। ਹਵਾਨਾ ਹੁਣ ਵੀ ਬਹੁਤ ਸੋਹਣਾ ਤਿਆਰ ਕੀਤਾ ਵਾ। ਸਮਾਂ ਹਜੇ ਲੈ ਜੂਗੀ ਜੀ ਹਫ਼ਤੇ ਦੇ ਆਸ-ਪਾਸ, ਤੇ ਜਦੋਂ ਹਫ਼ਤੇ ਨੂੰ ਐਨ ਤਿਆਰੀ ਹੋਈ ਤਾਂ ਕਰਮ ਵਾਲੀ ਤੋਂ ਤੁਰ ਨਹੀਂ ਹੋਣਾ ਜਿਹੜੇ ਹਿਸਾਬ ਨਾਲ ਬਰੀਡ ਆ। ਆਪ ਵੀ ਚੰਗੀ ਆ, ਅੱਗੇ ਚੰਗੇ ਸੀਮਨ ਤੋਂ ਗੱਭਣ ਆ ਜੀ। ਬਾਕੀ ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਢਿੱਲ ਢੁੱਲ ਦਿਖਾ ਦੀ ਵੀਰੇ।
ਚੱਲ ਤਾਂ ਬਹੁਤ ਆ ਲੈ ਬਈ ਹਜੇ।
ਲਓ ਜੀ, ਕਰੋ ਚੈੱਕ।
ਲੈ ਹਜੇ ਵੱਛੀ ਨੀ ਨਾ ਜਦੋਂ ਭਰ ਗਈ, ਉਦੋਂ ਬਾਅਦ ਵੇਖੀ ਛੱਡਦੀ ਝੋਲ ਬਈ।
ਸਹੀ ਗੱਲ ਆ ਜੀ। ਬਾਕੀ ਥਣ ਵੀ ਪੂਰਾ ਟੌਪ ਦਾ ਮੋਟਾ ਥਣ ਲੱਗਿਆ ਵਾ, ਕੋਈ ਆਏ ਨਹੀਂਗਾ ਵੀਰੇ ਛੋਟਾ ਨਹੀਂ ਥਣ।
ਲੈ ਕੰਪੈਕਟ ਰੱਖੂਗੀ। ਹਜੇ ਤਾਂ ਵੱਛੀ ਨੇ ਬਾਦੀ ਵੀ ਨਹੀਂ ਪਾਈ, ਵੇਲਾ ਬਾਦੀ ਉਹ ਜਮਾਂ ਸਾਫ ਪਈ। ਜਦੋਂ ਵੱਛੀ ਪਹਿਲਣ ਵੱਛੀ ਤਿਆਰ ਹੁੰਦੀ ਕਿਹੜਾ ਬਾਦੀ ਬਰੂ ਸਿੱਟੂ।
ਸਹੀ ਗੱਲ, ਕੇਰਾ ਬਾਦੀ ਪਾਉਂਦੀ ਆ ਜੀ, ਹਜੇ ਤਾਂ ਜਾਨੀ ਖੁੱਲਾ ਹੀ ਲੈ ਜੂ ਹਫਤਾ।
ਹਾਂ, ਭਲ ਜੀ ਪਾਊਗੀ। ਹਾਂ ਹਾਂ, ਲੈ ਜੀ।
ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ ਵੀਰੇ,
ਇਹਦਾ ਬਈ ਯਾਰ ਮੁੱਲ ਜਿੰਨਾ ਮਰਜ਼ੀ ਕਰਕੇ ਬਾਨਵੇਂ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਮਾਣ ਤਾਣ ਕਰ ਦਾਂਗੇ।
ਹੋ ਜੂ ਥੋੜਾ ਘਣਾ। ਠੀਕ ਹੈ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਿਓ, ਬਾਨਵੇਂ ਹਜ਼ਾਰ ਦੀ ਵੈੜ ਦੇ ਦਾਂਗੇ ਨੰਬਰ।
ਇਹ ਗੱਲ ਸੁਣੋ ਬਈ, ਹੁਣ ਆਪਾਂ ਦਾ ਮੁੱਲ ਕਰਤਾ, ਇਹਦੀਆਂ ਵੱਛੀਆਂ ਲੋਕ ਨਾ ਸਵਾ ਸਵਾ ਲੱਖ, ਇੱਕ ਪੈਂਤੀ, ਇੱਕ ਚਾਲੀ, ਜਿਹਦੋਂ ਮਰਜ਼ੀ ਵੀਡੀਓ ਕੱਢ ਕੇ ਵੇਖ ਲਓ, ਪੈਂਤੀ ਪੈਂਤੀ ਚਾਲੀ ਵਾਲਾ ਪਹਿਲੇ ਮੂੰਹ ਖੋਲ ਦਿੰਦੇ ਆ, ਤੇ ਨਾਲੇ ਹੁੰਦੀਆਂ ਬਰੀਕ ਐ
ਸਹੀ ਗੱਲ ਹੈ ਜੀ। ਬਾਕੀ ਜੇ ਸਿਆਲ ਹੁੰਦਾ ਤਾਂ ਬਹੁਤ ਰੁਪਈਆਂ ਦੀ ਵੱਛੀ ਸੀਗੀ, ਗਰਮੀ ਕਰਕੇ ਅੱਜ ਭਾਅ 'ਚ ਮਿਲ ਜਾਣੀ ਆ।
ਬਾਨਵੇਂ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ।
ਹਜੇ ਵੱਛੀ ਦਾ ਵੇਖ ਲੇਵੇ ਦਾ ਕੁਆਲਿਟੀ ਵੇਖ ਬਾਈ ਕਿੰਨੀ ਛੱਡੀ ਵੇਖ ਲੇਵਾ, ਹਜੇ ਵੱਛੀ ਨੇ ਕੁਛ ਵੀ ਨਹੀਂ ਕੀਤਾ।
ਕੁਆਲਿਟੀ ਬਹੁਤ ਸਹੀ ਗੱਲ ਹੈ। ਠੀਕ ਹੈ ਵੀਰੇ, ਤੇ ਦੋ ਨੰਬਰ ਨਾਲ ਗਿਆ ਇਹਦਾ ਸੂ।
ਇਹ ਬਾਈ ਦੂਜਾ ਸੂਆ ਤੇ ਇਹਦੇ ਹਜੇ ਯਾਰ ਲੈ ਜੂ ਦਸ ਬਾਰਾਂ ਦਿਨ ਗਾਂ ਇਹ ਵੀ ਪੰਦਰਾਂ।
ਠੀਕ ਹੈ ਜੀ, ਦਸ ਤੋਂ ਬਾਰਾਂ ਦਿਨ ਲੈ ਜੂ ਹਜੇ।
ਹਾਂ, ਇਹ ਇਹਦਾ ਦੁੱਧ ਬਾਈ ਪੈਂਤੀ ਛੱਤੀ ਕਿਲੋ ਦਿੱਤਾ ਹੈ।
ਠੀਕ ਹੈ ਵੀਰੇ, ਕਿੰਨਾ ਪਿਆ ਜੂ ਦੁੱਧ ਜੀ?
ਹੁਣ ਇਹ ਦੁੱਧ ਇਹਦੀ ਸੇਵਾ ਦਾ ਵੀ ਕਿੰਨਾ ਚੋਲੂ ਅਗਲਾ।
ਠੀਕ ਆ,
ਇਹਦਾ ਫਾਰਮ ਚ ਇਹਦਾ ਰੱਸਾ ਵੀ ਤਾਂ ਹੀ ਐ ਪਾਇਆ।
ਠੀਕ ਹੈ ਜੀ, ਆਪਾਂ ਹੀ ਪਾਇਆ ਰੱਸਾ ਵੀ। ਬਾਕੀ ਵਿਚਾਰੀ ਦੇ ਨੱਕ ਤੇ ਵੀ ਨਿਸ਼ਾਨ ਹੈ ਨਹੀਂ ਤੇ ਧੌਣ ਤੇ ਵੀ ਕੋਈ ਨਿਸ਼ਾਨ ਨਹੀਂ ਹੈ, ਬਾਈ ਦਾ ਹੀ ਰੱਸਾ ਪਾਇਆ ਹੋਇਆ ਜੀ। ਤੇ
ਹਜੇ ਤਾਂ ਭਰਨਾ ਹੀ ਸ਼ੁਰੂ ਕੀਤਾ ਲੇਵਾ ਵੀ ਦੇਖ ਲੈ ਇੱਧਰ।
ਹਜੇ ਤਾਂ ਬਾਈ ਲੈ ਜੂ ਖੁੱਲੇ ਹੀ ਦੇਣਾ ਹਨਾ।
ਹਾਂ ਹਾਂ, ਖੁੱਲਾ ਦਿਨ ਲੈ।
ਤੋਰ ਕੇ ਦਿਖਾ ਦੀ ਵੀਰੇ, ਥਣਾਂ ਦੀ ਗਾਰੰਟੀ ਹੋਊਗੀ ਜੀ।
ਥਣਾਂ ਦੀ ਬਾਈ ਗਾਰੰਟੀ ਆਪਦੀ ਤਸੱਲੀ ਵੀ ਕਰ ਲਓ, ਪਰ ਸਾਡੀ ਫੁੱਲ ਗਾਰੰਟੀ ਆ,
ਠੀਕ ਹੈ ਵੀਰੇ, ਬਾਕੀ ਫੇਸ ਕੁਆਲਿਟੀ ਸੋਹਣੀ ਆ, ਵਜਨ ਵਜੂਦ ਦੇ ਪੱਖ
ਕਿਉਂਕਿ ਅਸੀਂ ਵੇਚਣੀਆਂ ਹੁੰਦਾ ਸਾਨੂੰ ਤਾਂ ਪਹਿਲਾਂ ਬਾਈ ਤਸੱਲੀ ਕਰੀ ਏਡੇ ਏਡੇ ਭਾਅ ਲਾ ਕੇ ਉਹਨੇ ਬਾਅਦ ਚ ਵੇਚਣੀਆਂ।
ਇਹ ਤਾਂ ਗੱਲ ਸਹੀ ਹੈ ਜੀ।
ਪਹਿਲਾਂ ਆਪਦੇ ਵਾਸਤੇ ਲੈਂਦੇ ਆ, ਫਿਰ ਲੋਕਾਂ ਨੂੰ ਦਿੰਦੇ ਆ।
ਠੀਕ ਹੈ, ਕਿਸੇ ਵੀਰ ਨੇ ਨਵਾਂ ਫਾਰਮ ਸ਼ੁਰੂ ਕਰਨਾ ਹੋਵੇ ਤੇ ਦੋਨੇ ਨਗੀਨੇ ਹੀ ਆ ਜੀ, ਦੁੱਧ ਵੀ ਚੰਗਾ ਪਾਉਣਗੇ ਤੇ ਬਰੀਡ ਤਾਂ ਤੁਹਾਡੇ ਵੀਰੇ ਸਾਹਮਣੇ ਹੀ ਆ ਜੀ।
ਬਾਈ ਜਵਾਨੀ ਆ, ਕੋਈ ਬੁਢਾਪਾ ਨਹੀਂਗਾ।
ਸਹੀ ਗੱਲ ਹੈ, ਨਵਾਂ ਹਾਣ ਆ ਜੀ।
ਦੁੱਧ ਦੋ ਕਿਲੋ ਘੱਟ ਦੇ ਦੂ, ਪਰ ਇਹ ਨਹੀਂ ਗੱਲ ਬਈ ਫਿਰ ਬਾਅਦ ਚ ਬੋਤਲਾਂ ਲਾਈ ਜਾਂਦੀਆਂ ਪੈਣਗੀਆਂ ਜਾਂ ਟੀਕੇ ਲਾਉਣੇ ਪੈਣਗੇ।
ਇਹ ਤਾਂ ਗੱਲ ਬੋਤਲਾਂ ਲਾ ਕੇ ਠਾਉਣੀ ਪਊਗੀ, ਉਹ ਗੱਲ ਨੀ ਗੀ।
ਹਾਂ,
ਫੁੱਲ ਨਿੱਗਰ ਆ, ਸੰਭੀ ਪਲੀ ਆ ਜੀ। ਬਾਕੀ
ਇਹ ਜਿਹੀਆਂ ਗਾਈਆਂ ਬਈ ਯਾਰ ਮੈਂ ਕਹਿੰਦਾ ਕੋਈ ਘਰੋਂ ਨਹੀਂ ਕੱਢਦਾ।
ਸਹੀ ਗੱਲ ਹੈ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਇੱਕ ਦਸ ਲਵਾਂਗੇ ਬਈ ਯਾਰ।
ਹੋ ਜੂ ਮਾਨਤਾਨ ਜੀ।
ਹਾਂ, ਮਾਨ ਤਾਨ ਮਾੜਾ ਮੋਟਾ ਕਰ।
ਠੀਕ ਹੈ ਜੀ, ਇਹਦੀ ਡਿਮਾਂਡ ਬਾਈ ਕਹਿੰਦਾ ਇੱਕ ਲੱਖ ਤੇ ਦਸ ਹਜ਼ਾਰ ਰੁਪਇਆ, ਵਿੱਚੋਂ ਥੋੜਾ ਘਣਾ ਮਾਨਤਾਨ ਹੋ ਜੂਗਾ ਜੀ।
ਇਹ ਥਾਂ ਤੁਹਾਨੂੰ ਵੇਖ ਕਿੰਨਾ ਚੰਗਾ ਲੱਗਿਆ, ਨਾ ਕੋਈ ਬਾਹਲਾ ਵੱਡਾ ਤੇ ਨਾ ਕੋਈ ਛੋਟਾ।
ਬਾਕੀ ਥਣ ਚੈੱਕ ਕਰ ਸਕਦੇ ਹੋ, ਪੂਰਾ ਟੌਪ ਦਾ ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।